ਸੁੱਚੇ ਦਾ ਕਿੱਸਾ ਇੱਕ ਨਾ ਆਪਣਾ ਮੈਂ ਗਾਇਆ ਹੋਇਆ। ਤੁਹਾਨੂੰ ਸਾਰਿਆਂ ਨੂੰ ਪਤਾ ਸੁੱਚੇ ਦਾ ਕਿੱਸਾ, ਸਾਰਿਆਂ ਨੂੰ, ਮੇਰੇ ਨਾਲੋਂ ਬਿਹਤਰ ਜਾਣਦੇ ਹੋ। ਸੋ ਮੈਂ ਤਾਂ ਗੀਤ ਗਾਇਆ। ਆਪਣੀ ਭਰਜਾਈ ਨੂੰ ਆ ਕੇ ਫੌਜ ਚੋਂ ਜਦੋਂ ਦੇਖਦਾ ਉਹਦੇ ਚਾਲੇ ਵਿਆਲੇ ਜੋ ਵੀ ਹੁੰਦਾ, ਪਤਾ ਲੱਗ ਹੀ ਜਾਂਦਾ ਇਨਸਾਨ ਨੂੰ। ਉਹ ਆਪਣੀ ਭਰਜਾਈ ਨੂੰ ਕੁਛ ਕਹਿੰਦਾ ਵੀ ਤੂੰ ਹਟ ਜਾ ਇਹਨਾਂ ਕਰਤੂਤਾਂ ਤੋਂ, ਤੇ ਪਰ ਨਹੀਂ ਹਟੀ, ਕੀ ਕਰੀਏ ਉਹਨੂੰ। ਆਖਰ ਜਵਾਨ ਖੂਨ ਹੁੰਦਾ, ਸੋ ਗੁੱਸਾ ਆਇਆ। ਆਹ ਹੱਥ ਚੱਕਣਾ ਪਿਆ। ਹਾਂ। ਮੈਨੂੰ ਨਾ ਤੁਸੀਂ 10-15, 10 ਕੁ ਮਿੰਟਾਂ ਵਾਸਤੇ ਬਲਬੀਰੋ ਭਾਈ ਵੀ ਸਮਝ ਲਓ, ਵਾਹਿਗੁਰੂ। ਗੋਡੇ ਮੁੱਢ ਬੈਠ ਕੇ ਨਰੈਣ ਸਿੰਘ ਦੇ ਬੀਰੋ ਲਾਵੇ ਲੁੱਤੀਆਂ। ਗੋਡੇ ਮੁੱਢ ਬੈਠ ਕੇ ਨਰੈਣ ਸਿੰਘ ਦੇ ਵੀਰੋ ਲਾ ਲੋ। ਜਦੋਂ ਦਾ ਹੈ ਆਇਆ ਸੁੱਚਾ ਘਰੇ ਪਾੜਤਾਂ ਪੜ੍ਹਦਾ। ਉਹ ਜਦੋਂ ਦਾ ਹੈ ਆਇਆ ਸੁੱਚਾ ਘਰੇ ਪਾੜਤਾਂ ਪੜ੍ਹਦਾ ਸੁੱਤੀਆਂ। ਨਿੱਤ ਕਾਹਤੋਂ ਕੁੱਟਦਾ ਬੇਗਾਨੀ ਤੀਵੀਂ ਨੂੰ। ਨਿੱਤ ਕਾਹਤੋਂ ਕੁੱਟਦਾ ਬੇਗਾਨੀ ਤੀਵੀਂ ਨੂੰ, ਇਹ ਨਾ ਕੰਮ ਚੰਗਾ ਜਾ। ਤੂੰ ਭਾਵੇਂ ਮਾਰ ਦੇ ਨਿਸ਼ੰਗ ਪਤੀ ਜੀ, ਘੂਰੇ ਨਾ ਤਲੰਗਾ ਜਾ। ਤੂੰ ਭਾਵੇਂ ਕੱਢ ਲੈ ਜਾਨ ਪਤੀ ਜੀ, ਉਹ ਤੂੰ ਭਾਵੇਂ ਮਾਰ ਦੇ ਬੇਸ਼ੰਗ ਪਤੀ ਜੀ, ਘੂਰੇ ਨਾ ਤਲੰਗਾ ਜਾ। ਦਾਦੇ ਦਾੜ੍ਹੀ ਭਾਗ ਤੇ ਕੁਕਰ ਮੱਲ ਦੇ ਹੋ। ਦਾਦੇ ਦਾੜ੍ਹੀ ਭਾਗ ਤੇ ਕੁਕਰ ਮੱਲ ਦੇ, ਸੁੱਚਾ ਕਹਿੰਦਾ ਦੋਨਾਂ ਨੂੰ। ਔਤਰੇ ਨਖੱਤੇ ਖਾਨੀ ਕੌਣ ਹੋਣਗੇ, ਮੈਂ ਕੀ ਜਾਣਾਂ ਉਹਨਾਂ ਨੂੰ। ਔਤਰੇ ਨਖੱਤੇ ਖਾਨੀ ਕੌਣ ਹੋਣਗੇ, ਮੈਂ ਕੀ ਜਾਣਾਂ। ਕਾਹਨੂੰ ਚਿੱਠੀ ਪਾ ਕੇ ਇਹਨੂੰ ਘਰ ਸੱਦ ਲਿਆ, ਪੁੱਠਾ ਲੈ ਲਿਆ ਪੰਗਾ ਜਿਹਾ। ਕਾਹਨੂੰ ਚਿੱਠੀ ਪਾ ਕੇ ਤੈਨੂੰ ਘਰੇ ਸੱਦ ਲਿਆ, ਪੁੱਠਾ ਲੈ ਲਿਆ। ਤੂੰ ਭਾਵੇਂ ਮਾਰ ਦੇ ਬੇਸ਼ੰਗ ਪਤੀ ਜੀ, ਤੂੰ ਭਾਵੇਂ ਕੱਢ ਲੈ ਜਾਨ ਪਤੀ ਜੀ, ਘੂਰੇ ਨਾ ਤਲੰਗਾ ਜਿਹਾ। ਪਹਿਲਾਂ ਇਹਨੇ ਮੱਲ ਨੇ ਢਾਈ ਪੱਗ ਵੇ ਹੋ, ਪਹਿਲਾਂ ਇਹਨੇ ਮੱਲ ਨਾ ਪਟਾਈ ਪੱਗ ਏ, ਹੁਣ ਲੱਗਦਾ ਬੁਰਾ। ਜਾਗਦਾ ਕੜਾਰੇ ਕਾ ਤੁਮਾਨ ਜੱਗ ਨੂੰ ਹਸਾਉਂਦਾ, ਅੱਜ ਮਿਹਣੇ ਮਾਰਦਾ ਦੇਵ ਸੰਗਤ ਬੁਰਾ। ਤੈਨੂੰ ਮੈਨੂੰ ਛੱਜ ਵਿੱਚ ਪਾ ਕੇ ਛੱਡਦਾ, ਨਿੱਤ ਰੱਖੇ ਪੰਗਾ ਜਾ। ਤੈਨੂੰ ਮੈਨੂੰ ਛੱਜ ਵਿੱਚ ਪਾ ਕੇ ਛੱਡਦਾ, ਨਿੱਤ ਰੱਖੇ ਪੰਗਾ ਜਾ। ਤੂੰ ਭਾਵੇਂ ਮਾਰ ਦੇ ਪੂਰੇ ਨਾ ਤੂੰ ਭਾਵੇਂ ਮਾਰ ਦੇ ਜਾਨ ਪਤੀ ਜੀ, ਪੂਰੇ ਨਾ ਤਲੰਗਾ ਜਾ। ਨਾਨੀਆਂ ਦਾ ਡੁੱਬੜੀ ਦਾ ਲਿਆਇਆ ਫੌਜ ਚੋਂ ਹੋ, ਨਾਨੀਆਂ ਦਾ ਡੁੱਬੜੀ ਦੇ ਲਾਇਆ ਫੌਜ ਚੋਂ, ਕਿੱਕਰ ਦਾ ਟੰਬਾ ਜਾ। ਕਰਕੇ ਮੁਗੋਲ ਵਿੱਚ ਫੂਕਾ ਮਾਰਦਾ, ਨਿਤ ਫੇਰੇ ਫੰਬਾ ਜਾ। ਕਰਕੇ ਮੁਗੋਲ ਵਿੱਚ ਫੂਕਾ ਮਾਰਦਾ, ਨਿਤ ਫੇਰੇ ਲੰਗਾ ਜਾ। ਤੈਨੂੰ ਮੈਨੂੰ ਛੱਜ ਵਿੱਚ ਪਾ ਕੇ ਛੱਡਦਾ ਨਿਤ, ਤੈਨੂੰ ਮੈਨੂੰ ਛੱਜ ਵਿੱਚ ਪਾ ਕੇ ਛੱਡਦਾ, ਨਿਤ ਰੱਖੇ ਦੰਗਾ ਜਾ। ਤੂੰ ਭਾਵੇਂ ਮਾਰ ਦੇ, ਤੂੰ ਭਾਵੇਂ ਕੱਢ ਲੈ ਜਾਨ ਪਤੀ ਜੀ, ਘੂਰੇ ਨਾ ਤਲੰਗਾ ਜਾ। ਵਿਗੜੂਗਾ ਤੇਰਾ ਉਹਦਾ ਜਾਣਾ ਕੱਖ ਨੀ, ਵਿਗੜੂਗਾ ਤੇਰਾ ਉਹਦਾ ਜਾਣਾ ਕੱਖ ਨਹੀਂ, ਪਾਈ ਬੈਠਾ ਨੀਵੀਂ ਵੇ। ਵਿਗੜੂਗਾ ਤੇਰਾ ਉਹਦਾ ਜਾਣਾ ਕੱਖ ਨਹੀਂ, ਪਾਈ ਬੈਠਾ ਨੀਵੀਂ ਵੇ। ਜਾਗਦਾ ਕੁੜਾਰੇ ਕਾ ਤੁਮਾਰੇ ਤੈਆਂ ਤੇਰੀ ਕੁੱਟੇ ਤੀਵੀਂ ਵੇ। ਜਾਗਦਾ ਕੁੜਾਰੇ ਕਾ ਤੁਮਾਰੇ ਨੀਵੇਂ, ਤੈਨੂੰ ਕੁੱਟੇ ਤੀਵੀਂ ਵੇ। ਤੈਂ ਕੀ ਲੈਣਾ, ਤੈਂ ਕੀ ਲੈਣਾ ਦੱਸ ਇਸ ਲੰਡੇ ਚਿੜੇ ਤੋਂ, ਕੀਤਾ ਅੱਡ ਚੰਗਾ ਜਾ। ਤੈਂ ਕੀ ਲੈਣਾ ਦੱਸ ਇਸ ਲੰਡੇ ਚਿੜੇ ਤੋਂ, ਤੂੰ ਭਾਵੇਂ ਮਾਰ ਦੇ ਨਿਸ਼ੰਗ ਪਤੀ ਜੀ, ਘੂਰੇ ਨਾ ਤਲ। ਤੂੰ ਭਾਵੇਂ ਕੱਢ ਲੈ ਜਾਨ ਪਤੀ ਜੀ, ਤੂੰ ਭਾਵੇਂ ਮਾਰ ਦੇ ਨਿਸ਼ੰਗ ਪਤੀ ਜੀ, ਘੂਰੇ ਨਾ ਤਲੰਗਾ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਆ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਆ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਦੁਆਰਾ ਪ੍ਰਧਾਨ ਚੁਣੇ ਗਏ ਹਨ।
ਉਹਨਾਂ ਦੇ ਜੋ ਬਿਆਨ ਸਾਹਮਣੇ ਆ ਰਹੇ ਹਨ, ਪਹਿਲਾਂ ਤੁਸੀਂ ਇਹਨਾਂ ਦੀ ਵੀਡੀਓ ਧਿਆਨ ਦੇ ਨਾਲ ਸੁਣੋ, ਫੇਰ ਆਪਾਂ ਗੱਲਬਾਤ ਕਰਦੇ ਹਾਂ ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਦੇ ਲਈ ਕੀ ਹੈਗਾ। ਪਹਿਲਾਂ ਤੁਸੀਂ ਧਿਆਨ ਨਾਲ ਵੀਡੀਓ ਸੁਣੋ।
ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਆਹ ਸੂਬਾ ਤੁਹਾਡਾ ਹੈ ਤੇ ਇੱਥੇ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤੇ ਇੱਥੇ ਤਰੱਕੀ ਲਿਆਉਣੀ ਅਕਾਲੀ ਦਲ ਦਾ ਜ਼ਿੰਮੇਵਾਰੀ ਹੈ ਤੇ ਫਰਜ਼ ਹੈ। ਸ਼੍ਰੋਮਣੀ ਅਕਾਲੀ ਦਲ ਸਹੀ ਮਾਇਨੇ ਤੋਂ ਅਸਲੀ ਵਾਰਸ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਦੇ 104 ਸਾਲ ਦੇ ਇਤਿਹਾਸ ਵਿੱਚ ਦੇਖ ਲਓ, ਕੁਰਬਾਨੀਆਂ ਦਿੱਤੀਆਂ ਆਪਣੇ ਲੀਡਰਸ਼ਿਪ ਨੇ, ਵਰਕਰਾਂ ਨੇ, ਦੇਸ਼ ਵਾਸਤੇ, ਪੰਜਾਬ ਵਾਸਤੇ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰਿਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਨਵੇਂ ਬਣੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜੋ ਵੀਡੀਓ ਹੈ, ਉਹ ਤੁਸੀਂ ਧਿਆਨ ਦੇ ਨਾਲ ਸੁਣ ਹੀ ਲਈ ਹੋਵੇਗੀ। ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦਾ, ਖਾਲਸਾ ਪੰਥ ਦਾ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ, ਡੈਲੀਗੇਟਾਂ ਦਾ ਧੰਨਵਾਦ ਕਰਦੇ ਹਨ। ਅੱਗੇ ਇਹ ਵੀ ਕਹਿੰਦੇ ਹਨ, ਅਸੀਂ ਪੰਜਾਬ ਨੂੰ ਇੱਕ ਨੰਬਰ ਦਾ ਸੂਬਾ ਬਣਾਵਾਂਗੇ। ਅੱਗੇ ਇਹ ਵੀ ਕਹਿੰਦੇ ਆ, ਪੰਜਾਬ ਦੇ ਵਿੱਚ ਅਮਨ ਸ਼ਾਂਤੀ, ਭਾਈਚਾਰਕ ਸਾਂਝ ਬਰਕਰਾਰ ਰੱਖੀ ਜਾਊਗੀ। ਇਹ ਉਹਨਾਂ ਦੇ ਬਿਆਨ ਸਨ ਜੋ ਉਹ ਕਹਿ ਰਹੇ ਸਨ। ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਇਹ ਕਹਿ ਰਿਹਾ ਹਾਂ, ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਹੀ ਕਹਿ ਰਹੇ ਹਨ, ਇਹ ਕੋਈ ਨਵੀਂ ਗੱਲ ਹੈ ਨਹੀਂ। ਦੂਜੀ ਗੱਲ, ਪੰਜਾਬ ਦੇ ਲੋਕ, ਪੰਜਾਬ ਦੀਆਂ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਹਨ, ਅਕਾਲੀ ਦਲ ਹੈ ਜਾਂ ਹੋਰ ਹੈ, ਸਾਰੇ ਹੀ ਵਿਰੋਧ ਕਰ ਰਹੇ ਹਨ ਬਈ ਪ੍ਰਧਾਨ ਹੋਰ ਕੋਈ ਬਣਨਾ ਚਾਹੀਦਾ ਸੀ, ਹੋਰ ਕਿਸੇ ਨੂੰ ਮੌਕਾ ਦੇਣਾ ਚਾਹੀਦਾ ਸੀ। ਅੱਛਾ, ਅਗਲੀ ਗੱਲ, ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਇਹੀ ਕਹਿਣਾ ਹੈ, ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਨਹੀਂ ਸੀ ਬਣਨਾ ਚਾਹੀਦਾ। ਭਾਵੇਂ ਕਿ ਉਹਨੂੰ ਬਣਾਉਂਦੇ, ਪਰ ਫਿਰ ਵੀ ਉਹਨੂੰ ਪ੍ਰਧਾਨ ਨਹੀਂ ਬਣਨਾ ਚਾਹੀਦਾ ਸੀ। ਉਹ ਕਿਸੇ ਨੂੰ ਮਰਜ਼ੀ ਬਣਾ ਦਿੰਦੇ, ਲੇਕਿਨ ਫਿਰ ਵੀ ਸੁਖਬੀਰ ਸਿੰਘ ਬਾਦਲ ਦੀ ਸੁਣਵਾਈ ਉਨੀ ਹੀ ਹੋਣੀ ਸੀ ਜਿੰਨੀ ਉਹਦੇ ਪ੍ਰਧਾਨ ਬਣਨ 'ਤੇ ਹੋਣੀ ਹੈ। ਅਗਲੀ ਗੱਲ, ਜਿੰਨੀਆਂ ਵੀ ਸ਼੍ਰੋਮਣੀ ਅਕਾਲੀ ਦਲ ਸੰਬੰਧਿਤ ਪਾਰਟੀਆਂ ਹਨ, ਚਾਹੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ, ਦਲ ਖਾਲਸਾ, ਵਾਰਸ ਪੰਜਾਬ ਦੇ ਅਕਾਲੀ ਦਲ, ਚਾਹੇ ਹੋਰ ਇੱਕਾ ਦੁੱਕਾ ਬਾਗੀ ਧੜੇ ਜੋ ਵੀ ਹਨ, ਅਸਲ ਵਿੱਚ ਇਹਨਾਂ ਦੇ ਵਿੱਚ ਕੋਈ ਏਕਤਾ ਹੁੰਦੀ ਨਜ਼ਰ ਨਹੀਂ ਆ ਰਹੀ। ਸਗਾਂ ਦੀ ਇਸ ਦੇ ਵਿੱਚ ਖਿੱਚੋਤਾਣ, ਡਿਸਪਿਊਟ ਵੱਧਦਾ ਹੀ ਨਜ਼ਰ ਆ ਰਿਹਾ ਹੈ। ਅਸਲ ਵਿੱਚ ਜਿਹੜੀ ਅਕਾਲੀ ਦਲ ਦੀ ਏਕਤਾ ਹੈਗੀ, ਲੋਕਾਂ 'ਤੇ ਛੱਡ ਦਿੰਦੇ। ਜਿੰਨੀਆਂ ਪਾਰਟੀਆਂ ਦੇ ਪ੍ਰਧਾਨ ਹੈ, ਜਿਵੇਂ ਕਿ ਸਭ ਨੂੰ ਆਪੋ ਆਪਣੀ ਪ੍ਰਧਾਨਗੀ ਤਿਆਗ ਕੇ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਾਉਣਾ ਚਾਹੀਦਾ ਸੀ, ਜਿਹੜਾ ਕਿ ਅਕਾਲ ਤਖਤ ਤੋਂ ਹੀ ਉਸ ਦਾ ਪ੍ਰਧਾਨ ਚੁਣਿਆ ਜਾਣਾ ਚਾਹੀਦਾ ਸੀ ਅਤੇ ਪੰਜਾਬ ਦੇ ਲੋਕਾਂ ਦੀ ਸਹਿਮਤੀ ਪਾਈ ਜਾਣੀ ਸੀ, ਤਾਂ ਅਸੀਂ ਕਹਿ ਸਕਦੇ ਸੀ ਭਾਈ ਹੁਣ ਸ਼੍ਰੋਮਣੀ ਅਕਾਲੀ ਦਲ ਇੱਕ ਨਵਾਂ ਹੋਂਦ ਵਿੱਚ ਆਇਆ, ਇੱਕ ਝੰਡੇ ਥੱਲੇ ਆਇਆ ਹੈਗਾ ਅਤੇ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਿੱਤ ਕੇ ਫਿਰ ਦੁਬਾਰਾ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣਾਈ ਜਾਊਗੀ। ਇਹੋ ਜਿਹਾ ਕੁਝ ਵੀ ਨਜ਼ਰ ਨਹੀਂ ਆਉਂਦਾ। ਦੂਜੀ ਗੱਲ, ਕਿਉਂਕਿ ਜੋ ਅੱਜ ਕੱਲ੍ਹ ਜੋੜ ਤੋੜ ਹੋ ਰਹੀ, ਉਹ ਸਿਰਫ ਸਤ੍ਹਾ ਦੀ ਹੋ ਰਹੀ ਹੈ, ਲੇਕਿਨ ਪੰਜਾਬ ਦੇ ਲੋਕਾਂ ਦਾ, ਜਿਵੇਂ ਕਿ ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨਦਾਰ ਹੈ, ਹੋਰ ਵੀ ਲੋਕ ਹਨ, ਉਹਨਾਂ ਦੇ ਬਾਰੇ ਦੇ ਵਿੱਚ ਕੋਈ ਵੀ ਸੁਖਬੀਰ ਸਿੰਘ ਬਾਦਲ ਨੇ ਜਾਂ ਜਿੰਨੀਆਂ ਵੀ ਹੋਰ ਪਾਰਟੀਆਂ ਨੇ ਕੋਈ ਗੱਲਬਾਤ ਨਹੀਂ ਕਰੀ ਕਿ ਪੰਜਾਬ ਦੇ ਲੋਕਾਂ ਦੀ ਇਨਕਮ ਵਧਣੀ ਚਾਹੀਦੀ ਹੈ। ਹਰ ਇੱਕ ਨੂੰ ਅਸੀਂ ਆਪਣੀ ਜ਼ਿੰਮੇਵਾਰੀ 'ਤੇ ਆਧੁਨਿਕ ਸਹੂਲਤਾਂ ਦੇ ਘਰ ਬਣਾ ਕੇ ਦੇਵਾਂਗੇ। 18 ਸਾਲ ਦੀ ਉਮਰ ਤੱਕ ਪੜ੍ਹਾਈ ਫ੍ਰੀ ਹੋਣੀ ਚਾਹੀਦੀ ਹੈ, ਸਿਹਤ ਸਹੂਲਤਾਂ ਲਾਈਫ ਟਾਈਮ ਮਿਲਣੀਆਂ ਚਾਹੀਦੀਆਂ, ਮਜ਼ਦੂਰ ਦੀ ਦਿਹਾੜੀ 1600 ਰੁਪਈਆ 8 ਘੰਟੇ ਦੀ ਹੋਣੀ ਚਾਹੀਦੀ ਹੈ, ਸਕਿੱਲ ਦੇ ਅਕੋਰਡਿੰਗ ਜਿਹੜੀ ਸੈਲਰੀ ਹੈ 1 ਲੱਖ ਤੋਂ ਲੈ ਕੇ 2.5 ਲੱਖ ਤੱਕ ਹੋਣੀ ਚਾਹੀਦੀ ਹੈ। 70 ਸਾਲ ਤੋਂ ਪਲੱਸ ਦੀ ਉਮਰ ਦੇ ਵਿੱਚ ਬਜ਼ੁਰਗਾਂ ਨੂੰ ਬੁਢੇਪਾ ਪੈਨਸ਼ਨ 20,000 ਰੁਪਈਆ ਮਿਲਣੀ ਚਾਹੀਦੀ ਹੈ। ਪੰਜਾਬ ਦੇ ਲੋਕਾਂ ਦਾ ਸਾਰਿਆਂ ਦਾ ਟੋਟਲੀ ਕਰਜ਼ਾ ਮਾਫ ਕੀਤਾ ਜਾਊਗਾ।
ਇਹੋ ਜਿਹੀ ਕੋਈ ਵੀ ਪਾਰਟੀ ਨਹੀਂ ਗੱਲ ਕਰ ਰਹੀ। ਜੋ ਟ੍ਰਾਇੰਗਲ ਪਾਰਟੀ ਆਫ ਪੰਜਾਬ ਦੇ ਇਹ ਏਜੰਡੇ ਹਨ, ਜਿਹੜੇ ਕਿ ਅਸੀਂ ਲੋਕਾਂ ਤੱਕ ਲਿਆ ਰਹੇ ਹਨ। ਅਸੀਂ ਪੰਜਾਬ ਦੇ ਲੋਕਾਂ ਨੂੰ ਅਗਾਹ ਕਰਦੇ ਹਾਂ, ਅਵੇਅਰ ਕਰਦੇ ਹਾਂ, ਭਾਈ ਇਹਨਾਂ ਪਾਰਟੀਆਂ ਦੀਆਂ ਲੂੰਬੜ ਚਾਲਾਂ ਤੋਂ, ਚਲਾਕੀਆਂ ਤੋਂ ਬਚੋ। ਤੁਸੀਂ ਟ੍ਰਾਇੰਗਲ ਪਾਰਟੀ ਪੰਜਾਬ ਦਾ ਸਾਥ ਦਿਓ ਤਾਂ ਜੋ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੋਕਾਂ ਦੇ ਸਹਿਯੋਗ ਦੇ ਨਾਲ, ਪੰਜਾਬ ਦੇ ਸਹਿਯੋਗ ਦੇ ਨਾਲ ਸਰਕਾਰ ਬਣਾ ਸਕੇ। ਇਹ ਸਰਕਾਰ ਲੋਕਾਂ ਦੀ ਆਪਣੀ ਸਰਕਾਰ ਹੀ ਹੋਊਗੀ, ਤਾਂ ਜੋ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਕਿਸਾਨ ਆ, ਮਜ਼ਦੂਰ ਆ, ਛੋਟਾ ਨਿੱਕਾ, ਹਰ ਇੱਕ ਨੂੰ ਕਾਮਯਾਬ ਕੀਤਾ ਜਾ ਸਕੇ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel triangle party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਪੰਜਾਬ ਦੇ ਹਾਲਾਤਾਂ ਬਾਰੇ ਅਤੇ ਟ੍ਰਾਇੰਗਲ ਪਾਰਟੀ ਪੰਜਾਬ ਦੇ ਏਜੰਡਿਆਂ ਬਾਰੇ ਨਵੀਂ ਇਨਫੋਰਮੇਸ਼ਨ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔ ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ।
ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ।
ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਮਗਰ ਫਿਰਾਂ ਬੜੇ ਚਿਰ ਦਾ ਨੀ ਮੁੰਡਾ ਗੁੱਟ ਤੇ ਪਟੋਲਿਆ। ਤੇਰਾ ਨਾਂ ਲਿਖਵਾਈ ਫਿਰਦਾ ਨੀ ਮੁੰਡਾ ਗੁੱਟ ਤੇ ਪਟੋਲਿਆ। ਤੇਰਾ ਨਾਂ ਲਿਖਵਾਈ ਫਿਰਦਾ ਨੀ ਮੁੰਡਾ ਗੁੱਟ ਤੇ ਪਟੋਲਿਆ।
ਓਏ ਹੋਏ।
ਪਿਛਲੇ ਸਾਲ ਦੀ ਜੁਲਾਈ 'ਚ ਪਹਿਲਾ ਗਾਣਾ ਕੱਢਿਆ ਸੀ ਤੇ ਅੱਜ ਤੁਹਾਡੇ ਸਾਹਮਣੇ ਖੜ੍ਹਾ। ਕਿੰਨਾ ਕੁ ਟਾਈਮ ਹੋ ਗਿਆ? ਸਾਲ ਡੇਢ ਸਾਲ ਹੋਇਆ। ਇੰਨੀ ਕੁ ਕਲਾਕਾਰੀ ਆਪਣੀ। ਤੇ ਖਬਰਾਂ ਦੇਖੀਆਂ ਟੀਵੀ ਤੇ ਕਿਵੇਂ ਆਉਂਦੀਆਂ ਨੇ ਤੁਹਾਡੇ ਭਰਾ ਬਾਰੇ? ਸਿੱਧੂ ਨੇ ਆਹ ਕਰਤਾ ਜੀ, ਸਿੱਧੂ ਨੇ ਆਹ ਕਰਤਾ। ਤੇ ਉਹਨਾਂ ਚੀਜ਼ਾਂ ਦੇ ਇੱਕ ਲਾਈਨ ਲਿਖੀ ਸੀ, ਕਹਿੰਦਾ, ਹਉ ਦਿਨਾਂ ਵਿੱਚ ਕੀਤੀ ਆ ਤਬਾਹੀ ਮਿੱਠੀਏ, ਮੁੰਡਾ ਰੀਜ਼ਨ ਐ ਨਿਊਜ਼ ਚੈਨਲਾਂ ਤੇ ਸ਼ੋਰ ਦਾ। ਓ ਦੁਨੀਆ ਤਾਂ ਕਹਿੰਦੀ ਸਿੱਧੂ ਮੂਸੇ ਵਾਲਾ ਨੀ, ਓ ਪਿੰਡ ਕਹਿੰਦਾ ਪੋਤਾ ਜਸਵੰਤ ਕੌਰ ਦਾ।
ਜਸਵੰਤ ਕੌਰ ਅੱਜ ਵੀ ਕਿਉਂ ਜਿਉਂਦੀ ਹੈ? ਕਿਉਂਕਿ ਉਹ ਜਸਵੰਤ ਕੌਰ ਨੇ ਆ ਪੱਗ ਦਿੱਤੀ ਸੀ ਜਿਹੜੇ ਸਿਰ ਤੇ ਬੰਨੀ ਹੋਈ ਹੈ। ਉਹਨੇ ਮੈਨੂੰ ਹੋਰੀ ਇੱਕੋ ਹੀ ਗੱਲ ਕਹੀ ਸੀ, ਕਹਿੰਦੀ ਬਾਹਲੀਆਂ ਮੰਗਾਂ ਨਹੀਂ। ਛੋਟਾ ਹੁੰਦਾ ਸੀ, ਮੈਨੂੰ ਵੀ ਨਹੀਂ ਸੀ ਸਮਝ ਆਉਂਦੀ ਉਦੋਂ, ਹੁਣ ਸਮਝ ਆਉਣ ਲੱਗੀ ਹੈ। ਕਹਿੰਦੀ ਜੋ ਮਰਦਾ ਮਰਦਾ ਮਰਜੀ ਆ, ਪੱਗ ਤੇ ਕੇਸ ਨਹੀਂ ਸਿਰ ਤੋਂ ਜਾਣੇ ਚਾਹੀਦੇ। ਮੈਂ ਕਹਿੰਦਾ ਆ ਜੋ ਤੁਹਾਡੇ ਸਾਹਮਣੇ ਪੁਤਲਾ ਖੜਾ ਨਾ, ਆ ਪੱਗ ਤੇ ਕੇਸਾਂ ਨੇ ਬਚਾਇਆ ਹੋਇਆ। ਇਸ ਪੱਗ ਤੇ ਕੇਸਾਂ ਕਰਕੇ ਕਾਲਜ 'ਚ ਐਡਮਿਸ਼ਨ ਹੋਈ ਤੇ ਉਸੇ ਕਾਲਜ ਕਰਕੇ ਗਾਉਣ ਲੱਗਿਆ ਤੇ ਇੱਥੇ ਖੜਾ ਤੁਹਾਡੇ ਸਾਹਮਣੇ। ਮੇਰੀ ਦਾਦੀ ਜਸਵੰਤ ਕੌਰ ਅੱਜ ਭਲਾਂ ਦੀ ਉੱਪਰ ਬੈਠੀ ਆ, ਪਰ ਦੇਖ ਰਹੀ ਹੈ ਤੇ ਮੈਨੂੰ ਸ਼ਾਂਤੀ ਹੈ ਵੀ ਮੇਰੀ ਦਾਦੀ ਖਾਤਰ ਮੈਂ ਕੁਛ ਤਾਂ ਕੀਤਾ। ਜਸਵੰਤ ਕੌਰ ਨੂੰ ਸਲਾਮ ਆ।